ਲਓ ਜੀ, ਹੁਣ ਆਪਾਂ ਪਹੁੰਚੇ ਆ ਸੋਨਾਲੀਕਾ ਦੀ ਸਟਾਲ ਤੇ।
ਸਾਈਜ਼ ਹੈ ਤੁਹਾਨੂੰ ਇੱਥੇ ਮਿਲੇਗਾ 7 ਫੁੱਟ ਤੋਂ 8 ਫੁੱਟ ਤੱਕ ਦਾ।
ਸੋਨਾਲੀਕਾ ਨੇ ਇਸ ਵਾਰ ਕੀ ਕੀਤਾ ਵੀ ਜਿਹੜੇ ਟਰੈਕਟਰ ਆਉਂਦੇ ਨੇ ਇਹਨਾਂ ਦੇ, ਇਸ ਵਾਰ ਇਹ ਟਰੈਕਟਰ ਨਹੀਂ ਲੈ ਕੇ ਆਏ, ਇਸ ਵਾਰ ਇਹ ਲੈ ਕੇ ਆਏ ਨੇ ਇੰਪਲੀਮੈਂਟਸ।
7 ਤੇ 8 ਫੁੱਟ ਦਾ ਤੁਹਾਨੂੰ ਲੇਜ਼ਰ ਲੈਂਡ ਲੈਵਲਰ ਮਿਲੇਗਾ। 800 ਮੀਟਰ ਰੇਂਜ ਹੈ। ਸੋਨਾਲੀਕਾ ਦਾ ਹੀ ਕੰਪਿਊਟਰ ਸਿਸਟਮ ਯੂਜ਼ ਹੁੰਦਾ ਜੀ।
ਕਿਹੜੇ ਕਿਹੜੇ ਇੰਪਲੀਮੈਂਟਸ ਸੋਨਾਲੀਕਾ ਬਣਾ ਰਹੀ ਆ।
ਸੋਨਾਲੀਕਾ ਦਾ ਕੰਪਿਊਟਰ ਸਿਸਟਮ ਯੂਜ਼ ਹੁੰਦਾ ਲੇਜ਼ਰ ਲੈਂਡ ਲੈਵਲਰ 'ਚ।
ਅੱਗੇ ਇਹਦਾ ਫੇਮਸ ਕੰਬਾਈਨ ਹੁੰਦੀ ਸੀ ਵੀ ਕੰਬਾਈਨ ਬਣਾਉਂਦੀ ਆ ਸੋਨਾਲੀਕਾ, ਜਾਂ ਇੱਕ ਦੋ ਇੰਪਲੀਮੈਂਟਸ ਹੋਰ ਬਣਾਉਂਦੀ ਆ, ਬਟ ਇਹਨਾਂ ਦੇ ਕਾਫੀ ਇੰਪਲੀਮੈਂਟਸ ਨੇ ਉਹ ਬਣਾਉਂਦੇ ਨੇ।
ਔਰ ਇਸ ਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜੀ, ਸਾਡੇ ਕੱਲ ਤਿੰਨ ਇੰਪਲੀਮੈਂਟ ਨਵੇਂ ਲਾਂਚ ਹੋਏ ਆ ਜੀ।
ਕੱਲੇ ਕੱਲੇ ਦੀ ਆਪਾਂ ਤੁਹਾਨੂੰ ਡਿਟੇਲ ਦੇਣੀ ਆ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣਾ ਰੋਟਾਵੇਟਰ,
ਬੇਲਰ ਮੇਕ ਇਨ ਇੰਡੀਆ। ਇਹ ਬੇਲਰ ਦੀ ਬੇਲ ਜਿਹੜੀ ਹੈ 2 ਤੋਂ 3 ਕਿਲੋ ਹੈਵੀ ਬਣਾ ਦਿੰਦਾ, 27,000 ਰੁਪਏ ਤੱਕ ਇਹਦੀ ਬਚਤ ਕਰਦਾ ਹੈ।
ਠੀਕ ਹੈ। ਉਸ ਤੋਂ ਬਾਅਦ ਸਿੰਗਲ ਰੋ ਵਾਲੀ ਇਹ ਅਚਾਰ ਵਾਲੀ ਮਸ਼ੀਨ ਆ।
ਸੋ ਦੋਸਤੋ, ਅਗਰ ਲੈਣਾ ਚਾਹੁੰਦੇ ਹੋ ਬਹੁਤ ਸਾਰੀ ਜਾਣਕਾਰੀ ਤਾਂ ਜਲਦੀ ਨਾਲ ਪਹੁੰਚੋ ਸੋਨਾਲੀਕਾ ਦੇ ਸਟਾਲ ਤੇ, EMPLOYEES ਨਾਲ ਗੱਲ ਕਰਕੇ ਸਾਰੇ ਇੰਪਲੀਮੈਂਟ ਬਾਰੇ ਪ੍ਰੋਪਰ ਜਾਣਕਾਰੀ ਲਓ।
ਉਸ ਤੋਂ ਅੱਗੇ ਇਹਨਾਂ ਦਾ ਹੈਗਾ ਰੈਕ ਜੀ, ਤੇ ਰੈਕ ਦੇ ਨਾਲ ਇਹਨਾਂ ਦੀ ਖੜੀ ਆ ਜਿਹੜੀ ਮਸ਼ੀਨ ਸੈਂਟਰ ਰੀਲ ਵਾਲੀ।
ਔਰ ਇਸ ਦੇ ਨਾਲ ਤੁਹਾਨੂੰ ਹਰ ਇੱਕ ਇੰਪਲੀਮੈਂਟ ਤੇ ਬਹੁਤ ਵਧੀਆ ਹੈਵੀ ਸਬਸਿਡੀ ਮਿਲਣ ਵਾਲੀ ਹੈ ਜੀ। ਸੋ ਅਗਰ ਇਹਨਾਂ ਸਾਰੀਆਂ ਸਕੀਮਸ ਬਾਰੇ ਜਾਣਨਾ ਚਾਹੁੰਦੇ ਹੋ, ਇਹਨਾਂ ਬਾਰੇ ਤੁਸੀਂ ਗੱਲ ਸਾਡੇ EMPLOYEES ਨਾਲ ਆ ਕੇ ਕਰ ਸਕਦੇ ਹੋ।
ਇੱਕ ਤਾਂ ਹੁੰਦੀ ਆ ਸਾਈਡ ਤੇ ਰੀਲ ਵਾਲੀ, ਇਹਨਾਂ ਦੀ ਹੈਗੀ ਆ ਸੈਂਟਰ ਰੀਲ ਵਾਲੀ। ਇਹਨੂੰ ਟਰਾਂਸਪੋਰਟ ਕਰਨਾ ਸੌਖਾ ਏ, ਠੀਕ ਹੈ ਜੀ।
ਸੋ ਜਿਸਨੇ ਸਪਨਾ ਨਹੀਂ ਦੇਖਾ ਉਸੇ ਵੀ ਸਪਨਾ ਦਿਖਾਣਾ ਹੈ, ਗਲੀ ਗਲੀ ਸੋਨਾਲੀਕਾ ਪਹੁੰਚਾਣਾ ਹੈ।
ਤੇ ਆਰਾਮ ਨਾਲ ਜਿਵੇਂ ਟਰਾਲੀ ਚੱਲਦੀ ਆ, ਹੁੱਕ ਦੇ ਵਿੱਚ ਹੁੱਕ ਇਹਨਾਂ ਨੇ ਚੱਲਣਾ ਏ, ਠੀਕ ਹੈ ਜੀ। ਤੇ ਸੈਂਟਰ ਦੇ ਵਿੱਚ ਚੌਰਸ ਗੱਠਾਂ ਜੋ ਸਿਕਿਉਰ ਬੇਲਰ ਉਹ ਆਪਾਂ ਕਹਿ ਦਿੰਦੇ ਆ, ਉਹ ਇਹ ਹੈਗਾ।
ਸੋ ਸਾਰੇ ਕਿਸਾਨ ਵੀਰ ਜਿੰਨੇ ਵੀ ਇਸ ਮੇਲੇ ਵਿੱਚ ਪਹੁੰਚ ਚੁੱਕੇ ਨੇ, ਕਿਸਾਨ ਮੇਲੇ ਵਿੱਚ ਸੋਨਾਲੀਕਾ ਸਟਾਲ ਤੇ ਪਹੁੰਚੋ।
ਇਹ ਮਸ਼ੀਨ ਕਈ ਕੰਪਨੀਆਂ ਬਣਾਉਣ ਲੱਗ ਗਈਆਂ।
ਮੈਂ ਲੈ ਕੇ ਆਈ ਹਾਂ ਜੀ ਬਹੁਤ ਸਾਰੀ ਮਜ਼ੇਦਾਰ ਗੇਮਸ, ਜਿੱਤੋ ਬਹੁਤ ਸਾਰੇ ਐਕਸਾਈਟਿੰਗ ਗਿਫਟਸ।
ਇਹਨੂੰ ਸੜਕ ਤੇ ਲੈ ਆਉਣਾ, ਠੀਕ ਆ ਜੀ, ਬਹੁਤ ਸੌਖਾ ਏ। ਜਿੱਦਾਂ ਮਰਜ਼ੀ ਜਿਵੇਂ ਮਰਜ਼ੀ ਤੁਸੀਂ ਲੈ ਜਾਓ, ਰਸਤੇ ਤੰਗ ਰਸਤੇ ਨੇ ਉੱਥੇ ਵੀ ਇਹਨੂੰ ਲੈ ਆਉਣਾ ਬਹੁਤ ਸੌਖਾ ਏ।
ਤੇ
ਜਿਹੜੀਆਂ ਦੂਸਰੀਆਂ ਮਸ਼ੀਨਾਂ ਨੇ ਉਹਨਾਂ ਦੀ ਚੜਾਈ ਬਹੁਤ ਹੋ ਜਾਂਦੀ ਆ ਤੇ ਸੜਕ ਤੇ ਲੈ ਆਉਣਾ ਕਰਨਾ ਔਖਾ।
ਅਗਰ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਸੋਨਾਲੀਕਾ ਦੇ ਇੰਪਲੀਮੈਂਟਸ ਬਾਰੇ ਤਾਂ ਤੁਸੀਂ ਸੋਨਾਲੀਕਾ ਦੇ ਸਟਾਲ ਤੇ ਆ ਕੇ ਸਾਡੇ EMPLOYEES ਨਾਲ ਗੱਲ ਕਰਕੇ ਲੈ ਸਕਦੇ ਹੋ।
ਇਹ ਪੂਰਾ ਸੈੱਟ, ਇਹ ਬੇਲਰ ਆ ਗਿਆ, ਇਹ ਰੈਕ ਆ ਗਿਆ, ਠੀਕ ਆ ਜੀ। ਇਸ ਤੋਂ ਅੱਗੇ ਆ ਗਿਆ ਨਾ ਸੁਪਰ ਸੀਡਰ,
ਸੋ ਜਿਸਨੇ ਸਪਨਾ ਨਹੀਂ ਦੇਖਾ ਉਸੇ ਵੀ ਸਪਨਾ ਦਿਖਾਣਾ ਹੈ, ਗਲੀ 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 ਸੋਨਾਲੀਕਾ ਪਹੁੰਚਾਣਾ ਹੈ। Thank you so much.
6 ਫੁੱਟਾ, 7 ਫੁੱਟਾ ਤੇ 8 ਫੁੱਟਾ ਸਾਰੇ ਇਹਨਾਂ ਕੋਲ ਅਵੇਲੇਬਲ ਨੇ। ਜਿਹੜਾ ਮਰਜ਼ੀ ਤੁਸੀਂ ਮਾਡਲ ਲੈਣਾ ਟਰੈਕਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਫੁੱਲ ਹੈਵੀ ਦੇ ਵਿੱਚ ਤੁਹਾਨੂੰ ਪਤਾ ਵੀ ਸੋਨਾਲੀਕਾ ਕੰਪਨੀ ਕਿੱਦਾਂ ਦੀ ਆ ਵੀ ਜੋ ਹਰ ਇੱਕ ਚੀਜ਼ ਫੁੱਲ ਹੈਵੀ ਦੇ ਵਿੱਚ, ਟਰੈਕਟਰ ਵੀ ਇਹਨਾਂ ਦਾ ਫੁੱਲ ਹੈਵੀ ਦੇ ਵਿੱਚ ਆਉਂਦਾ, ਠੀਕ ਆ ਜੀ। ਤੇ ਹੋਰ ਵੀ ਇੰਪਲੀਮੈਂਟਸ ਇਹਨਾਂ ਦੇ ਮਤਲਬ ਵਜਨਦਾਰ ਹੁੰਦੇ ਨੇ ਤੇ ਉਹਦੇ ਨਾਲ ਇਹਨਾਂ ਦੀ ਲਾਈਫ ਬਹੁਤ ਵੱਧਦੀ ਆ, ਠੀਕ ਆ ਜੀ। ਉਸ ਤੋਂ ਬਾਅਦ ਆ ਗਿਆ ਔਰਚੈਟ ਸਪੈਸ਼ਲ। ਇਹ ਬਾਗਾਂ ਬੂਗਾਂ ਦੇ ਵਿੱਚ ਚੱਲਣ ਵਾਲਾ ਰੋਟਾਵੇਟਰ ਆ ਛੋਟਾ, ਤੇ ਜੈਕ ਸਿਸਟਮ ਆ ਇਹ। ਤੁਸੀਂ ਚਾਹੇ ਇਹਨੂੰ ਇੱਧਰ ਨੂੰ ਕਰ ਲਓ, ਚਾਹੇ ਇੱਧਰ ਨੂੰ ਕਰ ਲਓ, ਜੈਕ ਸਿਸਟਮ ਲੱਗੇ ਹੋਏ ਨੇ, ਪੈਪ ਲਾਏ ਜਾਣੇ ਡਿਸਟ੍ਰੀਬਿਊਟਰ ਨਾਲ। ਇਹਨੇ ਸਾਈਡ ਚਾਹੇ ਤੁਸੀਂ ਖੱਬੀ ਸਾਈਡ ਕਰ ਲਓ, ਚਾਹੇ ਸੱਜੀ ਸਾਈਡ ਕਰ ਲਓ, ਜਿੱਧਰ ਮਰਜ਼ੀ ਕਰ ਲਓ, ਇਹਨੇ ਉੱਧਰ ਨੂੰ ਹੋ ਜਾਣਾ, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ ਜੀ ਇਹਨਾਂ ਦਾ ਸੋਨਾਲੀਕਾ ਰੋਟਰੀ ਵੇਟਰ। ਇਹ ਜਿੱਦਾਂ ਹੁਣ ਗੰਨਾ ਹੋ ਗਿਆ, ਨਰਮਾ ਹੋ ਗਿਆ, ਬਹੁਤ ਫਸਲਾਂ ਨੇ ਜਿਹਦੇ ਵਿੱਚ ਇਹਦੀ ਗਡਾਈ ਕਰਨੀ ਆ ਤਾਂ ਤੁਸੀਂ ਇਹਨੂੰ ਵਰਤ ਸਕਦੇ ਹੋ। ਅੱਗੇ ਆ ਗਿਆ ਇਹਨਾਂ ਦਾ MB plough 3 ਵਾਲਾ, ਠੀਕ ਹੈ ਜੀ। ਤੁਸੀਂ 2 ਵਾਲਾ ਲੈ ਸਕਦੇ ਹੋ, 3 ਵਾਲਾ ਲੈ ਸਕਦੇ ਹੋ, 4 ਵਾਲਾ ਲੈ ਸਕਦੇ ਹੋ, ਤੇ ਇਹਦੇ ਵਿੱਚ ਤੁਸੀਂ ਇਹਨੂੰ ਵਧਾ ਵੀ ਸਕਦੇ ਹੋ, ਠੀਕ ਹੈ ਜੀ। ਤੁਸੀਂ 2 ਵਾਲਾ ਲੈਣਾ, 2 ਵਾਲਾ ਲੈ ਲਓ, ਜਿੰਨਾ ਤੁਹਾਡੇ ਟਰੈਕਟਰ ਦੇ ਅਕੋਰਡਿੰਗ ਤੁਹਾਨੂੰ ਜੋ ਟਰੈਕਟਰ ਆ ਤਾਂ ਉਹਨਾਂ ਤੁਸੀਂ ਇਹਨੂੰ ਲੈ ਸਕਦੇ ਹੋ। ਸਾਰੇ ਮਾਡਲ ਇਹਨਾਂ ਕੋਲ ਅਵੇਲੇਬਲ ਨੇ, ਠੀਕ ਹੈ ਜੀ। ਟਾਇਰ ਵਗੈਰਾ ਲਾ ਕੇ ਫੁੱਲ ਹੈਵੀ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਣਗੇ। ਇਸ ਟਾਈਮ ਇਹਦੇ ਟਾਇਰ ਨਹੀਂ ਲੱਗਿਆ ਵਾ, ਬਟ ਤੁਸੀਂ ਟਾਇਰ ਵੀ ਲਵਾ ਸਕਦੇ ਹੋ।
ਟਾਇਰ ਦਾ ਇਹ ਫਾਇਦਾ, ਟਾਇਰ ਨਾਲ ਟਰੈਕਟਰ ਜਿਹੜਾ MB plough ਆ, ਇਹ ਵੱਧ ਘੱਟ ਨਹੀਂ ਲੱਗਦਾ, ਇੱਕ ਸਾਰ ਚੱਲਦਾ ਪੂਰਾ। ਇਸ ਤੋਂ ਅੱਗੇ ਆ ਗਿਆ ਇਹਨਾਂ ਦੀ ਵੈਕਿਊਮ ਮਸ਼ੀਨ, ਠੀਕ ਹੈ ਜੀ। ਇਹ ਸੋਨਾਲੀਕਾ ਦੀ ਵੈਕਿਊਮ ਮਸ਼ੀਨ, ਇਹ ਵੀ ਅੱਜ ਦੇ ਟਾਈਮ 'ਚ ਆਪਾਂ ਕਹਿ ਸਕਦੇ ਹਾਂ ਵੀ ਹਰੇਕ ਕੰਪਨੀ ਬਣਾਉਂਦੀ ਆ ਤੇ ਹਰੇਕ ਦੀ ਆਪਦੀ ਆਪਦੀ ਇਹਦੇ ਵਿੱਚ ਕੁਆਲਿਟੀ ਆ। ਸੋਨਾਲੀਕਾ ਦੀ ਸਾਰੇ ਜੋ ਇਹਨਾਂ ਦੀ ਇੱਕ ਇੱਕ ਚੀਜ਼ ਆ ਪਲਾਂਟ ਦੇ ਵਿੱਚ ਆਪਦੀ ਬਣਦੀ ਆ, ਠੀਕ ਆ। ਤੇ ਇਹਦੀ ਕੀਮਤ ਹੈਗੀ ਆ 5,65,000 ਮੇਲੇ ਦੇ ਉੱਪਰ। ਬਹੁਤ ਹੈਵੀ ਦੇ ਵਿੱਚ ਮਸ਼ੀਨ ਆ, ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਅੱਗੇ ਆ ਲੇਜ਼ਰ ਕਰਾ। ਬਹੁਤ ਚੀਜ਼ਾਂ ਕਾਫੀ ਇੰਪਲੀਮੈਂਟਸ ਨੇ ਜਿਹੜਾ ਸੋਨਾਲੀਕਾ ਕੰਪਨੀ ਬਣਾਉਣ ਲੱਗ ਗਈ। ਲੇਜ਼ਰ ਕਰਾ ਆ ਗਿਆ। ਇਹਦੀ ਪ੍ਰਾਈਸ ਲਿਸਟ ਨਹੀਂ ਹੈਗੀ ਲੱਗੀ ਵੀ ਲੇਜ਼ਰ ਕਰਾ ਦੀ, ਕਿਉਂਕਿ ਕਈ ਇੰਪਲੀਮੈਂਟਸ ਦੀ ਹੁੰਦੀ ਆ, ਕਈਆਂ ਦੀ ਨਹੀਂ ਹੁੰਦੀ। ਇਹ ਵੀ ਸਬਸਿਡੀ ਅਪਰੂਵਲ ਆ, ਤੁਸੀਂ ਸਬਸਿਡੀ ਜੇ ਆਉਂਦੀ ਆ ਤਾਂ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਆ ਗਈ ਇਹਨਾਂ ਦੀ ਕੰਬਾਈਨ। ਸੋਨਾਲੀਕਾ ਦੀ ਸਮਾਰਟ ਮਾਡਲ ਕੰਬਾਈਨ ਆ। ਇਹ ਕਟਰ ਖੜਾ ਇਹਨਾਂ ਦਾ ਜੀ, ਠੀਕ ਆ। ਇੱਧਰ ਆ ਗਿਆ ਰੀਪਰ। ਇਹਦੇ ਵਿੱਚ ਇਹਨਾਂ ਦੇ ਕਈ ਮਾਡਲ ਆਉਂਦੇ ਨੇ ਤੇ ਜਿਹੜਾ ਤੁਸੀਂ ਲੈਣਾ ਉਹ ਤੁਸੀਂ ਲੈ ਸਕਦੇ ਹੋ। ਜਿਹੜੇ ਬਾਸਕਟ ਦੇ ਬਲੇਡ ਨੇ ਆਉਣਾ ਇਹਨਾਂ ਦੇ ਉੱਪਰ ਕਸਤੇ ਤੇ ਫਾਲਤੂ ਲੋਹਾ ਨਹੀਂ ਲਾਇਆ ਪਿਆ, ਬਹੁਤ ਸੋਧ ਨਾਲ ਰੀਪਰ ਬਣਿਆ ਪਿਆ। ਜਿੰਨੀ ਕੁ ਜ਼ਰੂਰਤ ਆ ਉਸ ਹਿਸਾਬ ਨਾਲ ਇਹਨਾਂ ਨੇ ਜੋ ਵੀ ਇਹਦਾ ਡਿਜ਼ਾਈਨਿੰਗ ਬਣਾਈ ਹੋਈ ਆ, ਠੀਕ ਆ। ਤੇ ਕੋਈ ਵੀ ਤੁਸੀਂ ਇੰਪਲੀਮੈਂਟਸ ਲੈਣਾ ਸੋਨਾਲੀਕਾ ਦਾ, ਤੁਹਾਡੇ ਨੇੜੇ ਦੇ ਡੀਲਰ ਜਿਹੜੇ ਤੁਸੀਂ ਏਰੀਏ ਚੋਂ ਮੇਰੇ ਭਰਾ ਵੀਡੀਓ ਦੇਖਦੇ ਹੋ ਤਾਂ ਤੁਸੀਂ ਉੱਥੇ ਜਾ ਕੇ ਡੀਲਰ ਨਾਲ ਸੰਪਰਕ ਕਰੋ ਤੇ ਹਰੇਕ ਤੁਸੀਂ ਇੰਪਲੀਮੈਂਟਸ ਡੀਲਰ ਤੋਂ ਸੰਪਰਕ ਕਰਕੇ ਰੇਟ ਵਾਈਜ਼ ਹਰੇਕ ਚੀਜ਼ ਪਤਾ ਕਰ ਸਕਦੇ ਹੋ ਤੇ ਜਿਹੜੀ ਤੁਸੀਂ ਚੀਜ਼ ਲੈਣੀ ਆ ਤਾਂ ਤੁਸੀਂ ਉਹ ਲੈ ਸਕਦੇ ਹੋ, ਠੀਕ ਹੈ ਜੀ। ਇਹ ਸੀ ਸਟਾਲ ਸਾਰੀ ਸੋਨਾਲੀਕਾ ਦੀ। ਇਸ ਵਾਰ ਸੋਨਾਲੀਕਾ ਇੰਪਲੀਮੈਂਟਸ ਲੈ ਕੇ ਆਈ ਸੀ ਤੇ ਟਰੈਕਟਰ ਨਹੀਂ ਲੈ ਕੇ ਆਈ, ਠੀਕ ਹੈ ਜੀ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਚੱਲਦੇ ਹਾਂ ਹੁਣ ਆਪਾਂ ਨਵੀਂ ਸਟਾਲ ਤੇ ਜੀ।
ਓਪਨ ਇੰਜਨਾਂ ਵਾਲੇ ਜਨਰੇਟਰ ਸੈੱਟ ਬੁੱਕ ਕਰਵਾਓ ਤੇ ਭਾਰਤ।